ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬੜੀ ਖਾਸ ਹੈ ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸ ਦਿੱਤਾ ਹੈ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਕਾਲਾ ਮੋਤੀ ਹੈ। ਬਾਪੂ ਜੀ ਉਹ ਸ਼ਖਸ ਹੈਗੇ ਨੇ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿਤਾ ਸੀ ਕਿ ਬਈ ਤੁਹਾਡਾ ਰੱਬ ਰਾਖਾ ਹੈ।
ਕਿਹਾ ਜੀ, ਇਹੀ ਕਿਹਾ ਜੀ ਡਾਕਟਰ।
ਜਦੋਂ ਇਹ ਗੱਲ ਡਾਕਟਰ ਨੇ ਕਹੀ ਤੁਹਾਨੂੰ ਤੇ ਮਨ ਤੇ ਕੀ ਕਿੰਨਾ ਕੁ ਬੋਝ ਪਿਆ?
ਮਨ ਤੇ ਇਹ ਬੋਝ ਪਿਆ ਸੀ ਵੀ ਸਾਡੇ ਕਣਕ ਵਾਲੇ ਡਰਾਮੇ ਘਰਾਂ ਦੇ ਜ਼ਿਮੀਂਦਾਰਾਂ ਦੇ।
ਬਾਪੂ ਜੀ ਨੇ ਜਿਹੜੇ ਅੱਖਾਂ ਦੇ ਵਿੱਚ ਉਹ ਹੰਝੂ ਹੈਗੇ ਨੇ ਨਾ ਬਾਪੂ ਜੀ ਦੇ, ਉਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਕਹਾਣੀ ਹੈਗੀ ਹੈ ਦੁੱਖ ਦੀ, ਦਰਦ ਦੀ, ਜਿਹੜੀ ਉਹ ਬਿਆਨ ਕਰ ਰਹੀ ਹੈ। ਬਾਪੂ ਜੀ ਦਾ ਕਹਿਣਾ ਕਿ ਜੇਕਰ ਉਹ ਇਸ ਥਾਂ ਦੇ ਉੱਤੇ ਪਹਿਲਾਂ ਆ ਜਾਂਦੇ ਤਾਂ ਉਹਨਾਂ ਦਾ ਬਚਾਅ ਜਿਹੜਾ ਉਹ ਹੋ ਸਕਦਾ ਸੀ।
ਆਪਾਂ ਮੈਡੀਸਨ ਅਪਲਾਈ ਕਰਦੇ ਹਾਂ ਤੇ ਵਾਹਿਗੁਰੂ ਦੀ ਰਹਿਮਤ ਸਦਕਾ ਵੀਹ ਪੱਚੀ ਮਿੰਟ ਬਾਅਦ ਉਸ ਦਾ ਰਿਜ਼ਲਟ ਆ ਜਾਂਦਾ।
ਤੇ ਜਿਹੜਾ ਬਾਹਰ ਵਾਲਾ ਇਹ ਤਾਂ ਸਾਨੂੰ ਕੁਦਰਤ ਨੇ ਜਿਵੇਂ ਕਰਿਸ਼ਮਾ ਦਿਖਾਉਣਾ ਸੀਗਾ ਤੇ ਸਾਨੂੰ ਇੱਧਰਲਾ YouTube ਤੇ ਵੀਡੀਓ ਦੇਖੀਆਂ, ਡਾਕਟਰ ਸਾਹਿਬ ਨੇ ਦੇਖਿਆ ਸੀ ਵੀ ਵੀਹ ਸਾਲ ਦੀਆਂ ਨਾੜਾਂ ਮੇਰੀਆਂ ਬਿਲਕੁਲ ਸੁੱਕ ਚੁੱਕੀਆਂ ਸੀ ਕਾਲੇ ਮੋਤੀਏ ਨਾਲ।
ਕਾਲਾ ਮੋਤੀ ਆ ਗਿਆ ਸੀ?
ਕਾਲਾ ਮੋਤੀਆ ਜੀ।
ਕਾਲਾ ਮੋਤੀ ਤਾਂ ਕਹਿੰਦੇ ਨੇ ਵੀ ਜੀ ਆਪਰੇਸ਼ਨ ਨਾਲ ਠੀਕ ਹੋ ਜਾਂਦਾ ਹੈ।
ਨਹੀਂ ਜੀ, ਕੋਈ ਆਪਰੇਸ਼ਨ ਨਾਲ ਠੀਕ ਨਹੀਂ।
ਫਰਕ ਪੈਣਾ ਹੋਵੇ ਕਿਸੇ ਨੂੰ ਤਾਂ ਉਹ ਨਾਲ ਦੀ ਨਾਲ ਵੀਹ ਮਿੰਟਾਂ ਦੇ ਜਿਹੜਾ ਇਲਾਜ ਹੈਗਾ, ਦਵਾਈ ਪਾਉਣ ਵਾਲਾ, ਆਈ ਡ੍ਰੌਪਸ ਪਾਉਣ ਵਾਲਾ। ਉਸ ਤੋਂ ਬਾਅਦ ਜਿਹੜਾ ਹੈਗਾ ਜੇ ਪੈਣਾ ਹੋਇਆ ਥੋੜ੍ਹਾ ਥੋੜ੍ਹਾ ਪੈਣਾ ਸ਼ੁਰੂ ਉਸੇ ਦਿਨ ਤੋਂ, ਪਹਿਲੇ ਦਿਨ 'ਤੇ ਹੋ ਜਾਂਦਾ।
ਉੱਨੀ ਸੌ ਨੜਿਨਵੇਂ ਦੇ ਵਿੱਚ ਕਿ ਇੱਕ ਦਾ ਹੋਇਆ, ਇੱਕ ਦਾ ਦੋ ਹਜ਼ਾਰ ਦੇ ਵਿੱਚ ਹੋਇਆ ਸੀ, ਇੱਕ ਦਾ ਵੀ ਪੰਜ ਛੇ ਦੇ ਵਿੱਚ ਦੁਬਾਰਾ ਹੋਇਆ ਸੀ ਆਪਰੇਸ਼ਨ।
ਤੁਹਾਡੇ ਤਿੰਨ ਅੱਖਾਂ ਨੇ ਜਾਂ ਦੋ ਅੱਖਾਂ ਨੇ? ਤੁਸੀਂ ਆਪਰੇਸ਼ਨ ਤਿੰਨ ਗਿਣਾ ਤੇ।
ਆਪਰੇਸ਼ਨ ਤਿੰਨ, ਇੱਕ ਦੇ ਦੋ ਵਾਰੀ ਹੋ ਗਿਆ, ਇੱਕ ਦੇ ਇੱਕ ਵਾਰੀ ਹੋ ਗਿਆ। ਟੋਆ ਦੂਜੇ ਜਿੱਦਾਂ ਵੀਹਾਂ ਕਰਮਾਂ ਤੋਂ ਟੋਆ ਦਿਸਣਾ, ਬਹੁਤ ਸੋਹਣਾ ਟੋਆ ਦਿਸ ਪੈਣਾ। ਜਦੋਂ ਲਾਗੇ ਆ ਜਾਣਾ ਉਹਦਾ ਪਤਾ ਲੱਗਣਾ, ਉਦੋਂ ਧੜੰਮ ਦੇਣੀ ਮੋਟਰਸਾਈਕਲ ਸਾਈਕਲ ਜੋ ਵੀ ਉਹਦੇ ਵਿੱਚ ਮਾਰਨਾ ਚੱਕ ਕੇ।
ਅੱਛਾ, ਜਿਸ ਦਿਨ ਤੁਸੀਂ ਪਹਿਲੇ ਦਿਨ ਇੱਥੇ ਨੈਚੁਰਲ ਵਿਜ਼ਨ ਸੈਂਟਰ ਆਏ ਸੀ, ਉਹ ਤਿੰਨ ਪੌੜੀਆਂ ਹੈਗੀਆਂ ਨੇ, ਤੁਹਾਨੂੰ ਦਿਸੀਆਂ ਸੀ?
ਨਹੀਂ ਦਿਸੀਆਂ ਪਹਿਲੇ ਤਾਂ।
ਕਾਲਾ ਮੋਤੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹਨਾਂ ਦੀਆਂ ਦੋਨੋਂ ਨਾੜਾਂ ਸੁੱਕ ਚੁੱਕੀਆਂ ਸੀ ਤੇ ਜਦੋਂ ਲੈ ਕੇ ਆਏ ਤੇ ਉਹ ਪੌੜੀਆਂ ਵੀ ਵਿਚਾਰੇ ਅੜ ਕੇ ਡਿੱਗੇ ਉੱਥੇ।
ਅੱਛਾ ਜੀ।
ਕੰਧ ਬਣ ਕੇ ਇੱਦਾਂ ਜੀ, ਨਹੀਂ ਤੇ ਕੁਛ ਮੂਹਰੇ ਪਈ ਚੀਜ਼ ਦਿੰਦੀ ਸੀਗੀ। ਕਈ ਮੌਕੇ ਫੰਕਸ਼ਨਾਂ 'ਤੇ ਜਾਣਾ, ਕੱਪ ਮੂਧਾ ਕਰਕੇ ਚਾਹ ਪਾ ਲੈਣੀ, ਉਦੋਂ ਲੋਕਾਂ ਨੇ ਹੱਸਣਾ, ਉਦੋਂ ਕਹਿਣਾ ਸੱਚੇ ਪਾਤਸ਼ਾਹ ਤੂੰ ਚੱਕ ਲਾ, ਉਹ ਚੰਗਾ ਵਾ, ਰਹਿ ਕੇ ਇੱਥੇ ਕੀ ਕਰਨਾ ਜਦੋਂ ਦੀਦਾ ਕੁਛ ਨਹੀਂ ਮੂਹਰੇ। ਪਰ ਜਿੱਦਣ ਦਾ ਸੈਂਟਰ 'ਚ ਆਇਆ ਉਦੋਂ ਦੀ ਮੇਰੀ ਅੱਖਾਂ ਦੀ ਐਨਕ ਵੀ ਮੈਂ ਲਾਹ ਦਿੱਤੀ ਆ।
ਅੱਛਾ, ਐਨਕ ਵੀ ਉਤਰ ਗਈ ਤੁਹਾਡੀ?
ਐਨਕ ਮੇਰੀ ਪਹਿਲਾਂ ਐਨਕ ਲਾ ਕੇ ਮੈਂ ਉਹਨਾਂ ਨਾਲ ਮਾੜਾ ਮੋਟਾ ਦੇਖ ਕੇ ਇੱਧਰ ਉੱਧਰ ਤੁਰਦਾ ਸੀ, ਹੁਣ ਮੈਨੂੰ ਐਨਕ ਦੀ ਜ਼ਰੂਰਤ ਨਹੀਂ।
ਪਹਿਲਾਂ ਐਨਕ ਲੱਗੀ ਹੋਈ ਸੀ ਤੁਹਾਡੇ?
ਹੁਣ
ਕਿਸ ਤਰੀਕੇ ਨਾਲ ਜਿਹੜੀਆਂ ਜਦੋਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਬਾਪੂ ਜੀ, ਹੁਣ ਤੇ ਠੀਕ ਹੈ, ਚਲੋ ਮੈਨੂੰ ਲੱਗਦਾ ਹੁਣ ਤੇ ਮਨ ਹੌਲਾ ਕਰਨ ਦੀ ਲੋੜ ਨਹੀਂ, ਹੁਣ ਤੇ ਸਾਰੀ ਜ਼ਿੰਦਗੀ ਠੀਕ ਹੈ।
ਮੈਂ ਤਾਂ ਬਹੁਤ ਵਧੀਆ ਜ਼ਿੰਦਗੀ ਹੁਣ ਜਿੱਦਣ ਦੇ ਡਾਕਟਰ ਸਾਹਿਬ ਕੋਲ ਨਾ ਬਹੁਤ ਵਧੀਆ ਜ਼ਿੰਦਗੀ ਜੀਣਾ, ਜਿੱਥੇ ਜਾਣਾ ਆਉਣਾ ਜਾਂਦਾ ਵੀ ਆ, ਫੰਕਸ਼ਨ ਵੀ ਅਟੈਂਡ ਕਰਦਾ, ਸਭ ਕੁਝ ਕਰਦਾ, ਆਪਦਾ ਵਧੀਆ ਖਾ ਪੀ ਸਕਦਾ, ਭੈਣਾਂ ਭਰਾਵਾਂ ਨੂੰ ਬੁਲਾ ਸਕਦਾ, ਮਿਲ ਸਕਦਾ ਸਾਰਿਆਂ ਨੂੰ।
ਸ਼ੁਰੂਆਤੀ ਲੱਛਣ ਦੱਸਣਗੇ ਤੁਹਾਨੂੰ ਬਾਪੂ ਜੀ, ਜਿਨ੍ਹਾਂ ਨੂੰ ਕਾਲਾ ਮੋਤੀਆ ਦੀ ਦਿੱਕਤ ਆ ਸਕਦੀ, ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਜਿਹੜੀਆਂ ਉਹਦੀਆਂ ਅੱਖਾਂ ਨੇ, ਉਹਨਾਂ ਦਾ ਸਰੀਰ ਹੈ, ਕੀ ਸੰਕੇਤ ਦਿੰਦਾ? ਤੁਹਾਨੂੰ ਕੀ ਹੋਇਆ ਸੀ?
ਤੁਰੇ ਜਾਂਦੇ ਨੇ ਸਕੂਟਰ ਚਲਾਈ ਜਾਣਾ ਤੇ ਇੱਕਦਮ ਅੱਖਾਂ 'ਚੋਂ ਨਿਗਾਹ ਬੰਦ ਹੋ ਜਾਣੀ ਤੇ ਮੈਂ ਫਿਰ ਉੱਥੇ ਸਕੂਟਰ ਰੋਕ ਲੈਣਾ।
ਜਿੰਨਾ ਆਪਣਾ ਬੀਪੀ ਵਧੇਗਾ, ਜਿੰਨੀ ਸ਼ੂਗਰ ਵਧੇਗੀ, ਅਗਰ ਕਿਸੇ ਨੂੰ ਬੀ ਇਕੱਲੇ ਬੀਪੀ ਦੇ ਨਾਲ ਹੀ ਕਾਲਾ ਮੋਤੀਆ ਆ ਸਕਦਾ ਹੈ, ਨੀਂਦ ਨਾ ਜ਼ਿਆਦਾ ਲੈਣ ਦੇ ਨਾਲ ਵੀ ਆ ਸਕਦਾ ਹੈ, ਹੋਰ ਵੀ ਕਈ ਰੀਜ਼ਨ ਨੇ, ਬਟ ਸ਼ੂਗਰ ਤੇ ਬੀਪੀ ਇਹਨਾਂ ਦੇ ਮੇਨ ਕਾਰਨ ਇਹਦੇ। ਅਗਰ ਇਹ ਹਾਰਟ ਦੀ ਪ੍ਰੋਬਲਮ ਹੋਵੇ ਤਾਂ ਵੀ ਕਾਲਾ ਮੋਤੀਆ ਆ ਜਾਂਦਾ।
ਡਾਕਟਰ ਸਾਹਿਬ, ਹੁੰਦਾ ਕਿ ਇਸ ਵੇਲੇ ਲੇਸਿਕ ਕਰਾ ਲੈਂਦੇ ਨੇ ਬੱਚੇ ਨੇ ਜਿਹੜੇ ਜਵਾਨ ਮੁੰਡੇ ਹੈਗੇ ਨੇ, ਲੇਸਿਕ ਕਰਾਉਣ ਤੋਂ ਬਾਅਦ ਉਹਨਾਂ ਦੀ ਨਿਗਾਹ ਸੈੱਟ ਹੋਣ ਦੀ ਥਾਂ ਤੇ ਬਹੁਤ ਵਾਰ ਹੁੰਦਾ ਹੈ ਕਿ ਉਹ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਹੈ। ਉਹਨਾਂ ਦਾ ਹੱਲ ਤੁਹਾਡੇ ਕੋਲ ਹੋ ਜਾਂਦਾ ਹੈ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬੜੀ ਖਾਸ ਹੈ ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸ ਦਿੱਤਾ ਹੈ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਕਾਲਾ ਮੋਤੀ ਹੈ, ਜਾਂ ਤੁਹਾਡੇ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਜਾਂ ਤੁਹਾਡੇ ਕਿਸੇ ਫਰੈਂਡ ਸਰਕਲ ਦੇ ਵਿੱਚ ਕਿਸੇ ਨੂੰ ਕਾਲੀ ਮੋਤੀਏ ਦੀ ਦਿੱਕਤ ਹੈਗੀ ਅੱਖਾਂ ਦੇ ਵਿੱਚ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਜਿਹੜੇ ਲੋਕ ਆਪਰੇਸ਼ਨ ਕਰਵਾਉਣ ਦੀ ਸੋਚ ਰਹੇ ਨੇ, ਇੱਕ ਵਾਰ ਇਹ ਵੀਡੀਓ ਦੇਖ ਲੈਣ, ਉਸ ਤੋਂ ਬਾਅਦ ਡਿਸਾਈਡ ਕਰ ਲੈਣ ਕਿ ਉਹਨਾਂ ਨੇ ਆਪਰੇਸ਼ਨ ਕਰਵਾ ਕੇ ਠੀਕ ਹੋਣਾ ਹੈ ਜਾਂ ਫਿਰ, ਤੇ ਆਪਰੇਸ਼ਨ ਜਿਨ੍ਹਾਂ ਨੇ ਕਰਵਾਏ ਹੋਏ ਨੇ ਉਹਨਾਂ ਦਾ ਵੀ ਹਾਲ ਤੁਹਾਨੂੰ ਅਸੀਂ ਸੁਣਵਾਵਾਂਗੇ, ਜਾਂ ਫਿਰ ਤੁਹਾਨੂੰ ਜਿਹੜਾ ਇਸ ਥਾਂ ਦੇ ਉੱਤੇ ਜਿਹੜਾ ਆਯੁਰਵੈਦਿਕ ਤਰੀਕੇ ਨਾਲ ਅੱਖਾਂ ਦਾ ਜਿਹੜਾ ਇਲਾਜ ਹੈਗਾ ਉਹ ਕੀਤਾ ਜਾਂਦਾ ਹੈ। ਨੈਚੁਰਲ ਵਿਜ਼ਨ ਸੈਂਟਰ ਪਹੁੰਚੇ ਹਾਂ ਅਸੀਂ ਪਿੰਡ ਬਾਰਨ, ਜਿੱਥੇ ਅਸੀਂ ਕਹਿ ਲਈਏ ਕਿ ਜਿੰਨਾ ਜੋ ਪੂਰੇ punjab ਦੇ ਵਿੱਚ ਅੰਨਿਆਂ ਦੇ ਡਾਕਟਰ ਦੇ ਨਾਂ ਤੇ ਮਸ਼ਹੂਰ ਨੇ, ਅੰਨੇ ਲੋਕਾਂ ਨੂੰ ਉਹ ਦਿਖਣ ਲਗਾ ਦਿੰਦੇ ਨੇ, ਉਹਨਾਂ ਦੀ ਰੌਸ਼ਨੀ ਹੈਗੀ ਹੈ ਜਿਹੜੀ ਉਹ ਵੱਧ ਜਾਂਦੀ ਹੈ। ਕੁਝ ਕੁ ਲੋਕ ਹੈਗੇ ਨੇ ਜਿਹੜੇ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ, ਉਹਨਾਂ ਦਾ ਤਜਰਬਾ ਸਾਂਝਾ ਕਰਵਾਵਾਂਗੇ, ਕਿਉਂਕਿ ਉਹ ਜਿਹੜੇ ਕਾਲਾ ਮੋਤੀਆ ਆਪਰੇਸ਼ਨ ਵੀ ਕਰਵਾ ਚੁੱਕੇ ਸੀ, ਵਾਰ-ਵਾਰ ਉਹਨਾਂ ਨੂੰ ਆਪਰੇਸ਼ਨ ਕਰਵਾਉਣਾ ਪਿਆ। ਉਹਨਾਂ ਦਾ ਤਜਰਬਾ, ਉਹਨਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਕੀ ਇਸ ਬਾਬਤ ਨੈਚੁਰਲ ਵਿਜ਼ਨ ਸੈਂਟਰ ਪਿੰਡ ਬਾਰਨ ਪਟਿਆਲਾ ਦੇ ਜਿਹੜੇ ਡਾਕਟਰ ਹੈਗੇ ਨੇ ਡਾਕਟਰ ਵਿਰਕ, ਉਹਨਾਂ ਬਾਬਤ ਕੀ ਕਹਿਣਾ, ਸਾਰਾ ਤਜਰਬਾ ਉਹਨਾਂ ਤੋਂ ਅਸੀਂ ਸਾਂਝਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਜੀ।
ਅੱਛਾ ਬਲਕਾਰ ਜੀ, ਕਿੱਥੋਂ ਆਏ ਹੋ?
ਸ਼ਾਹਕੋਟ ਤੋਂ ਆਏ ਜੀ, ਜ਼ਿਲ੍ਹਾ jalandhar ਪੈਂਦਾ।
ਅੱਛਾ, ਸ਼ਾਹਕੋਟ ਤੋਂ, ਜ਼ਿਲ੍ਹਾ jalandhar. ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਇੱਥੇ ਪਹਿਲੇ ਦਿਨ ਆਏ ਸੀ?
ਮੈਂ ਪਹਿਲੇ ਦਿਨ ਜੀ ਡਾਕਟਰ ਸਾਹਿਬ ਦਾ ਇੱਕ ਮੈਨੂੰ ਸਾਡੇ ਹਲਕਾ ਸ਼ਾਹਕੋਟ ਦੇ ਦੂਜੇ ਸ਼ਾਹ ਹਲਕਾ ਧਰਮਕੋਟ ਦੇ ਸਾਬਕਾ ਐਮ ਐਲ ਏ, ਉਹਨਾਂ ਦੇ ਰਾਹੀਂ ਮੈਨੂੰ ਰੈਫਰੈਂਸ ਮਿਲਿਆ ਸੀ। ਅਤੇ ਫਿਰ ਮੈਂ ਇਹਨਾਂ ਦੀਆਂ ਯੂਟਿਊਬ 'ਤੇ ਵੀਡੀਓ ਕੱਢ ਕੇ ਦੇਖੀਆਂ, ਫਿਰ ਮੇਰੇ ਬੱਚਿਆਂ ਨੇ ਬਾਹਰ ਦੇਖੀਆਂ।
ਬੱਚੇ ਬਾਹਰ ਨੇ?
ਬੱਚੇ ਯੂਕੇ 'ਚ ਬਾਹਰ ਜੀ, ਬੱਚਿਆਂ ਨੇ ਬਾਹਰੋਂ ਦੇਖ ਕੇ ਇਹਨਾਂ ਨਾਲ ਅਪਾਇੰਟਮੈਂਟ ਉਹਨਾਂ ਨੇ ਬਣਾਈ ਬਾਅਦ 'ਚ ਡਾਕਟਰ ਸਾਹਿਬ ਨਾਲ। ਅਤੇ ਅਪਾਇੰਟਮੈਂਟ 'ਤੇ ਮੈਂ ਪਹਿਲਾਂ ਮਹੀਨੇ ਦੀ ਜਦੋਂ ਦਵਾਈ ਲੈਣ ਸ਼ੁਰੂਆਤ ਆਇਆ, ਡਾਕਟਰ ਸਾਹਿਬ ਨੇ ਦੇਖਿਆ ਸੀ ਵੀ ਵੀਹ ਸਾਲ ਦੀਆਂ ਨਾੜਾਂ ਮੇਰੀਆਂ ਬਿਲਕੁਲ ਸੁੱਕ ਚੁੱਕੀਆਂ ਸੀ ਕਾਲੇ ਮੋਤੀਏ ਨਾਲ।
ਕਾਲਾ ਮੋਤੀ ਆ ਗਿਆ ਸੀ?
ਕਾਲਾ ਮੋਤੀਆ ਜੀ।
ਨਹੀਂ, ਕਾਲਾ ਮੋਤੀ ਤਾਂ ਕਹਿੰਦੇ ਨੇ ਵੀ ਜੀ ਆਪਰੇਸ਼ਨ ਨਾਲ ਠੀਕ ਹੋ ਜਾਂਦਾ ਹੈ।
ਨਹੀਂ ਜੀ, ਕੋਈ ਆਪਰੇਸ਼ਨ ਨਾਲ ਠੀਕ ਨਹੀਂ ਹੋਇਆ। ਪੰਜ ਕੁ ਪੈਸੇ ਲਾਈਟ ਮੇਰੇ ਕੋਲ ਦੋ ਅੱਖਾਂ ਦੇ ਵਿੱਚ ਸੀਗੀ।
ਉਸ ਵੇਲੇ ਕਿਹੜੇ ਸਾਲ ਚ ਕਰਵਾਇਆ ਸੀ ਤੁਸੀਂ?
ਮੈਂ ਉੱਨੀ ਸੌ ਨੜਿਨਵੇਂ ਦੇ ਵਿੱਚ ਕਿ ਇੱਕ ਦਾ ਹੋਇਆ, ਇੱਕ ਦਾ ਦੋ ਹਜ਼ਾਰ ਦੇ ਵਿੱਚ ਹੋਇਆ ਸੀ, ਇੱਕ ਦਾ ਵੀ ਪੰਜ ਛੇ ਦੇ ਵਿੱਚ ਦੁਬਾਰਾ ਹੋਇਆ ਸੀ ਆਪਰੇਸ਼ਨ।
ਤੁਹਾਡੇ ਤਿੰਨ ਅੱਖਾਂ ਨੇ ਜਾਂ ਦੋ ਅੱਖਾਂ ਨੇ? ਤੁਸੀਂ ਆਪਰੇਸ਼ਨ ਤਿੰਨ ਗਿਣਾਤੇ।
ਅੱਖਾਂ ਦੋ ਹੀ ਆਪਰੇਸ਼ਨ ਤਿੰਨ, ਇੱਕ ਦੇ ਦੋ ਵਾਰੀ ਹੋ ਗਿਆ, ਇੱਕ ਦੇ ਇੱਕ ਵਾਰੀ ਹੋ ਗਿਆ। ਡਾਕਟਰ ਸਾਹਿਬ ਨੇ ਦੇਖਿਆ ਸੀ ਵੀ ਵੀਹ ਸਾਲ ਦੀਆਂ ਨਾੜਾਂ ਮੇਰੀਆਂ ਬਿਲਕੁਲ ਸੁੱਕ ਚੁੱਕੀਆਂ ਸੀ ਕਾਲੇ ਮੋਤੀਏ ਨਾਲ।
ਕਾਲਾ ਮੋਤੀ ਆ ਗਿਆ ਸੀ?
ਕਾਲਾ ਮੋਤੀਆ ਜੀ।
ਨਹੀਂ, ਕਾਲਾ ਮੋਤੀ ਤਾਂ ਕਹਿੰਦੇ ਨੇ ਵੀ ਜੀ ਆਪਰੇਸ਼ਨ ਨਾਲ ਠੀਕ ਹੋ ਜਾਂਦਾ ਹੈ।
ਨਹੀਂ ਜੀ, ਕੋਈ ਆਪਰੇਸ਼ਨ ਨਾਲ ਠੀਕ ਨਹੀਂ ਹੋਇਆ। ਪੰਜ ਕੁ ਪੈਸੇ ਲਾਈਟ ਮੇਰੇ ਕੋਲ ਦੋ ਅੱਖਾਂ ਦੇ ਵਿੱਚ ਸੀਗੀ।
ਉਸ ਵੇਲੇ ਕਿਹੜੇ ਸਾਲ ਚ ਕਰਵਾਇਆ ਸੀ ਤੁਸੀਂ?
ਮੈਂ ਉੱਨੀ ਸੌ ਨੜਿਨਵੇਂ ਦੇ ਵਿੱਚ ਕਿ ਇੱਕ ਦਾ ਹੋਇਆ, ਇੱਕ ਦਾ ਦੋ ਹਜ਼ਾਰ ਦੇ ਵਿੱਚ ਹੋਇਆ ਸੀ, ਇੱਕ ਦਾ ਵੀ ਪੰਜ ਛੇ ਦੇ ਵਿੱਚ ਦੁਬਾਰਾ ਹੋਇਆ ਸੀ ਆਪਰੇਸ਼ਨ।
ਤੁਹਾਡੇ ਤਿੰਨ ਅੱਖਾਂ ਨੇ ਜਾਂ ਦੋ ਅੱਖਾਂ ਨੇ? ਤੁਸੀਂ ਆਪਰੇਸ਼ਨ ਤਿੰਨ ਗਿਣਾਤੇ।
ਦੋ ਹੀ ਆਪਰੇਸ਼ਨ ਤਿੰਨ, ਇੱਕ ਦੇ ਦੋ ਵਾਰੀ ਹੋ ਗਿਆ, ਇੱਕ ਦੇ ਇੱਕ ਵਾਰੀ ਹੋ ਗਿਆ।
ਅੱਛਾ, ਦੋ ਵਾਰ ਆਪਰੇਸ਼ਨ ਹੋ ਗਿਆ।
ਦੋ ਵਾਰੀ ਆਪਰੇਸ਼ਨ ਹੋ ਗਿਆ।
ਕਿਹੜੀ ਅੱਖ ਦਾ ਦੋ ਵਾਰ ਹੋਇਆ?
ਖੱਬੀ ਅੱਖ ਦਾ ਜੀ।
ਅੱਛਾ, ਖੱਬੀ ਅੱਖ ਦੇ ਵਿੱਚ ਕੀ ਸੀ?
ਕਾਲਾ ਮੋਤੀਆ ਸੀਗਾ ਪਹਿਲਾਂ, ਮਗਰੋਂ ਪਤਾ ਨਹੀਂ ਡਾਕਟਰ ਸਾਹਿਬ ਨੇ ਕਿਹਾ ਚਿੱਟਾ ਆ ਗਿਆ। jalandhar ਦੇ ਨਾਮੀ ਹਸਪੀਟਲ ਆ ਜਿਨ੍ਹਾਂ ਦੇ ਵਿੱਚ ਮੈਂ ਆਪਣਾ ਇਲਾਜ ਕਰਾਇਆ, ਪਰ ਉਹਨਾਂ ਨੇ ਮੈਨੂੰ ਇੱਕੋ ਗੱਲ ਦੱਸੀ ਸੀ ਵੀ ਜਿੰਨੀ ਕੁ ਹੈਗੀ ਐ ਇੰਨੀ ਨਾ ਬੱਤਾ ਸਾਰ ਲਾ, ਬਾਕੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ,
ਅੱਛਾ, ਮਤਲਬ ਜਿੰਨੀ ਹੈਗੀ ਹੈ ਤੁਸੀਂ ਉਹਦੇ ਨਾਲ ਹੀ ਤੁਹਾਨੂੰ ਕੰਮ ਚਲਾਉਣਾ।
ਇਹਦੇ ਨਾਲ ਹੀ ਕੰਮ ਚਲਾਉਣਾ ਪਊ।
ਅੱਛਾ, ਦਿੱਕਤ ਕੀ ਆਉਣ ਲੱਗੀ ਸੀ? ਪਹਿਲਾਂ ਤੁਸੀਂ ਆਪਰੇਸ਼ਨ ਕਰਵਾ ਲਿਆ ਕਾਲੇ ਮੋਤੀ ਤੇ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਜਿਨ੍ਹਾਂ ਨੂੰ ਕਾਲੇ ਮੋਤੀ ਦੀ ਪ੍ਰੋਬਲਮ ਆ ਰਹੀ ਹੈ, ਆਪਰੇਸ਼ਨ ਕਰਵਾਉਣ ਦੀ ਸੋਚ ਰਹੇ ਨੇ, ਜਾਂ ਆਪਣੇ ਮਾਪਿਆਂ ਦਾ ਜਾਂ ਆਪਣਾ ਖੁਦ ਦਾ ਜਾਂ ਆਪਣੇ ਕਿਸੇ ਫਰੈਂਡ ਸਰਕਲ ਚੋਂ, ਇਹ ਦੇਖੋ, ਇਹ ਜਿਹੜੇ ਸ਼ਾਹਕੋਟ ਦੇ ਰਹਿਣ ਵਾਲੇ ਨੇ, ਇਹਨਾਂ ਨੇ ਦੋ ਦੋ ਕਾਲੇ ਮੋਤੀ ਦੇ ਆਪਰੇਸ਼ਨ ਕਰਵਾਏ ਨੇ ਤੇ ਬੈਠੇ ਫੇਰ ਇਹ ਨੈਚੁਰਲ ਵਿਜ਼ਨ ਸੈਂਟਰ 'ਚ ਨੇ। ਜਦੋਂ ਇੱਕ ਵਾਰ ਕਰਵਾ ਲਿਆ, ਫਿਰ ਦੂਸਰੀ ਵਾਰ ਕਰਵਾਉਣ ਦੀ ਕਿਉਂ ਲੋੜ ਪਈ ਕਾਲੇ ਮੋਤੀ ਦਾ ਆਪਰੇਸ਼ਨ?
ਸਾਨੂੰ ਇੱਥੋਂ ਤੱਕ ਦਾ ਪਤਾ ਨਹੀਂ ਸੀ, ਅਸੀਂ ਤੇ ਫਿਰ ਆਪਦਾ ਉੱਥੇ ਹੀ ਜਿਹੜੀ ਦੂਜੀ ਮੈਡੀਕਲ ਆ ਜਿਹੜੀ ਆਪਣੀ ਆ ਉਹਦੇ ਵੱਲ ਹੀ ਜਾਣਾ ਸੀ, ਸਾਨੂੰ ਉੱਥੇ ਇਹ ਸੀ। ਪਰ ਜਦੋਂ ਸਾਨੂੰ ਇਹਦਾ ਪਤਾ ਲੱਗਾ ਸੈਂਟਰ ਦਾ, ਉਸ ਤੋਂ ਬਾਅਦ ਪਰਮਾਤਮਾ ਨੇ ਕੀਤੀ ਕਿਰਪਾ, ਡਾਕਟਰ ਸਾਹਿਬ ਤੇ ਵੀ ਮਿਹਰ ਭਰਿਆ ਹੱਥ ਰੱਖਿਆ। ਡਾਕਟਰ ਸਾਹਿਬ ਨੇ ਇਹਨੇ ਕਿਹਾ ਵੀ ਆਪਾਂ ਇੱਕ ਟਰਾਈ ਕਰਕੇ ਦੇਖ ਲਈਏ ਤੁਹਾਡੀਆਂ ਸੁੱਕੀਆਂ ਹੋਈਆਂ ਨਾੜਾਂ ਜੇ ਚੱਲ ਪਈਆਂ ਤੇ ਮਹਾਰਾਜ ਮਿਹਰ ਕਰਨ ਤਾਂ ਤੁਹਾਨੂੰ ਦਿਸਣ ਲੱਗ ਪਊਗਾ।
ਅੱਛਾ, ਤੇ ਫਿਰ ਕੀ ਹੋਇਆ?
ਤੇ ਉਸ ਤੋਂ ਬਾਅਦ ਜੀ ਜਿੱਦਾਂ ਪਹਿਲੇ ਮਹੀਨੇ ਦਵਾਈ ਪਾਈ ਤੇ ਦੂਜੇ ਮਹੀਨੇ ਦਵਾਈ ਪਾਈ, ਦੂਜੇ ਮਹੀਨੇ ਤੋਂ ਕੁਛ ਨਾ ਕੁਛ ਮੈਨੂੰ ਅੰਸ਼ ਚੰਗੇ ਹੋਣ ਲੱਗ ਪਏ ਮੂਹਰੇ। ਜਿਵੇਂ
ਮਤਲਬ ਇਸ ਤੋਂ ਪਹਿਲਾਂ ਜਦੋਂ ਤੁਹਾਡਾ ਆਪਰੇਸ਼ਨ, ਤਿੰਨ ਤਿੰਨ ਆਪਰੇਸ਼ਨ ਤੁਹਾਡੇ ਹੋਏ ਸੀ, ਉਸ ਤੋਂ ਪਹਿਲਾਂ ਦੀ ਜ਼ਿੰਦਗੀ ਕੀ ਸੀ ਤੁਹਾਡੀ?
ਉਦੋਂ ਦੀ ਜ਼ਿੰਦਗੀ ਤੇ ਇਹ ਕਹੀਦਾ ਸੀਗਾ ਜੀ ਪਰਮਾਤਮਾ ਨੂੰ ਵੀ ਸੱਚੇ ਪਾਤਸ਼ਾਹ ਜ਼ਿੰਦਗੀ ਦਿੱਤੀ ਆ ਤੇ ਨਿਗਾਹ ਦੇ ਦੇ, ਨਹੀਂ ਤੇ ਤੂੰ ਚੱਕ ਲਾ ਉਹ ਚੰਗਾ।
ਉਹ ਕਿਉਂ ਜੀ?
ਉਹ ਕਿਉਂ ਜੀ, ਪਹਿਲੀ ਉਮਰ ਤਾਂ ਆਪਾਂ ਜ਼ਿੰਦਗੀ 'ਚ ਕੰਮ ਕਰਦੇ ਹੰਭ ਜਾਂਦੇ ਹਾਂ, ਬੱਚੇ ਪਾਲਦੇ ਹੰਭ ਜਾਂਦੇ ਹਾਂ। ਜਦੋਂ ਬੱਚੇ ਕੰਮ ਕਰਕੇ ਆਪਾਂ ਨੂੰ ਰੋਟੀ ਖਾਣ ਨੂੰ ਬੈਠਿਆਂ ਨੂੰ ਦਿੰਦੇ ਆ, ਫਿਰ ਉਹ ਮੌਕਾ ਤਾਂ ਪਰਮਾਤਮਾ ਹੀ ਦੇਵੇ ਤਾਂ ਆਪਾਂ ਫੇਰ ਹੀ ਚੰਗਾ ਲੱਗਦਾ। ਹਾਂਜੀ,
ਮਤਲਬ ਕੀ ਕੀ ਹਾਲਾਤ ਕੀ ਹੁੰਦੇ ਸੀ? ਤੁਸੀਂ ਦੱਸ ਰਹੇ ਸੀ ਕਿ ਤੁਸੀਂ ਕੰਧ ਵਾਂਗੂ ਇੱਕ ਕੰਧ ਬਣ ਕੇ ਰਹਿ ਗਈ ਸੀ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ, ਉਹ ਕੀ ਸੀ?
ਕੰਧ ਬਣ ਕੇ ਇੱਦਾਂ ਜੀ, ਨਹੀਂ ਤੇ ਕੁਛ ਮੂਹਰੇ ਪਈ ਚੀਜ਼ ਦਿੰਦੀ ਸੀਗੀ। ਕਈ ਮੌਕੇ ਫੰਕਸ਼ਨਾਂ 'ਤੇ ਜਾਣਾ, ਕੱਪ ਮੂਧਾ ਕਰਕੇ ਉਹ ਚਾਹ ਪਾ ਲੈਣੀ, ਉਦੋਂ ਲੋਕਾਂ ਨੇ ਹੱਸਣਾ, ਉਦੋਂ ਕਹਿਣਾ ਸੱਚੇ ਪਾਤਸ਼ਾਹ ਤੂੰ ਚੱਕ ਲਾ ਉਹ ਚੰਗਾ ਵਾ, ਰਹਿ ਕੇ ਇੱਥੇ ਕੀ ਕਰਨਾ ਜਦੋਂ ਦੀਦਾ ਕੁਛ ਨਹੀਂ ਮੂਹਰੇ। ਪਰ ਜਿੱਦਣ ਦਾ ਸੈਂਟਰ 'ਚ ਆਇਆ ਉਦੋਂ ਦੀ ਮੇਰੀ ਅੱਖਾਂ ਦੀ ਐਨਕ ਵੀ ਮੈਂ ਲਾਤੀ ਆ।
ਅੱਛਾ, ਐਨਕ ਵੀ ਉਤਰ ਗਈ ਤੁਹਾਡੇ?
ਐਨਕ ਮੇਰੀ ਪਹਿਲਾਂ ਐਨਕ ਲਾ ਕੇ ਮੈਂ ਉਹਦੇ ਨਾਲ ਮਾੜਾ ਮੋਟਾ ਦੇਖ ਕੇ ਇੱਧਰ ਉੱਧਰ ਤੁਰਦਾ ਸੀ।
ਪਹਿਲਾਂ ਐਨਕ ਲੱਗੀ ਹੋਈ ਸੀ ਤੁਹਾਡੇ?
ਹੁਣ ਮੈਨੂੰ ਐਨਕ ਦੀ ਜ਼ਰੂਰਤ ਨਹੀਂ। ਹੁਣ ਮੇਰੇ ਤੋਂ ਪਿੰਡ ਤੋਂ ਸ਼ਾਹਕੋਟ ਪੰਜ ਕਿਲੋਮੀਟਰ ਬਾਟ ਆ, ਮੈਂ ਮੋਟਰਸਾਈਕਲ 'ਤੇ ਆਰਾਮ ਦੇ ਨਾਲ, ਜੇ ਲੋੜ ਹੁੰਦੀ ਆ ਅੱਵਲ ਤਾਂ ਮੈਂ ਜਾਂਦਾ ਨਹੀਂ, ਜੇ ਜਾਣਾ ਵੀ ਹੋਵੇ ਤਾਂ ਮੈਂ ਜਾ ਕੇ ਵੀ ਵਾਪਸ ਆ ਜਾਂਦਾ ਉਸੇ ਤਰ੍ਹਾਂ ਬਗੈਰ ਚਲਾ ਰਿਹਾ ਜੀ ਚਾਰ ਪੰਜ ਕਿਲੋਮੀਟਰ।
ਮੋਟਰਸਾਈਕਲ ਚਲਾ ਰਹੇ ਹੋ। ਪਹਿਲਾਂ ਤਾਂ ਤੁਸੀਂ ਕਹਿ ਰਹੇ ਸੀ ਕਿ ਤੁਹਾਨੂੰ ਡਿੰਗ ਵੀ ਦੇਖ ਕੇ ਪੱਟਣੀ ਪੈਂਦੀ ਸੀ।
ਮੈਂ ਕਿਹਾ ਜੀ ਟੋਆ ਦੂਜੇ ਜਿੱਦਾਂ ਵੀਹਾਂ ਕਰਮਾਂ ਤੋਂ ਟੋਆ ਦਿਸਣਾ, ਬਹੁਤ ਸੋਹਣਾ ਟੋਆ ਦਿਸ ਪੈਣਾ, ਜਦੋਂ ਲਾਗੇ ਆ ਜਾਣਾ ਉਹਦਾ ਪਤਾ ਲੱਗਣਾ, ਉਦੋਂ ਧੜੰਮ ਦੇਣੀ ਮੋਟਰਸਾਈਕਲ ਸਾਈਕਲ ਜੋ ਵੀ ਉਹਦੇ ਵਿੱਚ ਮਾਰਨਾ ਚੱਕ ਕੇ।
ਅੱਛਾ, ਜਿਸ ਦਿਨ ਤੁਸੀਂ ਪਹਿਲੇ ਦਿਨ ਇੱਥੇ ਨੈਚੁਰਲ ਵਿਜ਼ਨ ਸੈਂਟਰ ਆਏ ਸੀ, ਉਹ ਤਿੰਨ ਪੌੜੀਆਂ ਹੈਗੀਆਂ ਨੇ, ਤੁਹਾਨੂੰ ਦਿਸੀਆਂ ਸੀ?
ਨਹੀਂ ਦਿਸੀਆਂ ਪਹਿਲੇ ਦਿਨ ਬਿਲਕੁਲ ਹੀ।
ਪਹਿਲੇ ਦਿਨ ਦਿਖੀ ਹੋਈ ਨਹੀਂ?
ਮੈਂ ਪੈਰ ਘੜੀਸ ਘੜੀਸ ਕੇ ਰੱਖਿਆ, ਮੇਰਾ ਕਿਤੇ ਪੈਰ ਉਖੜ ਨਾ ਜਾਵੇ ਤੇ ਸੱਟ ਨਾ ਖਾ ਲਵਾਂ ਤੇ ਲੋਕਾਂ ਦੀ ਹਾਸੋਹਣੀ ਨਾ ਬਣ ਜਾਵਾਂ ਇੱਥੇ।
ਪਰ ਹੁਣ ਮਹਾਰਾਜ ਨੇ ਕੀਤੀ ਕਿਰਪਾ, ਡਾਕਟਰ ਸਾਹਿਬ ਤੇ ਵੀ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਲੋਕਾਂ ਨੂੰ ਵੀ ਇਹ ਸੁਨੇਹਾ ਦਿੰਦੇ ਹਾਂ ਵੀ ਇੱਥੇ ਸੈਂਟਰ 'ਚ ਆਓ, ਅੰਨ੍ਹਿਆਂ ਦਾ ਹਸਪਤਾਲ ਆ, ਇੱਥੇ ਜਿੰਨੀ ਵੀ ਹੋ ਸਕਦੀ ਆ ਸੇਵਾ ਡਾਕਟਰ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਅਤੇ ਆਪਾਂ ਆਪਦੀ ਨਿਗਾਹ ਨਾਲ, ਇਹ ਤੋਂ ਵੱਡਾ ਅਨਮੁੱਲਾ ਦਾ ਹੋਰ ਦਾਤ ਕੋਈ ਨਹੀਂ, ਆਪਾਂ ਆਪਦੀ ਨਿਗਾਹ ਬਚਾ ਲਈਏ।
ਨਹੀਂ, ਪ੍ਰੋਬਲਮ ਕੀ ਹੋਈ ਸੀ ਵੀ ਮਤਲਬ ਐਵੇਂ ਘਟਦੇ ਘਟਦੇ ਤੁਹਾਨੂੰ ਤਿੰਨ ਤਿੰਨ ਆਪਰੇਸ਼ਨ ਜਿਹੜੇ ਕਰਵਾਉਣ ਦੀ ਨੌਬਤ ਆਈ, ਪ੍ਰੋਬਲਮ ਕੀ ਹੋਈ ਸੀ?
ਕਾਲਾ ਮੋਤੀਆ ਮੈਨੂੰ ਤਾਂ ਡਾਕਟਰ ਸਾਹਿਬ ਨੇ ਦੱਸਿਆ ਸੀ, ਜੋ ਡਾਕਟਰ ਸਾਹਿਬ ਦੱਸਦੇ ਅਸੀਂ ਨਾਮੀ ਹਸਪੀਟਲ ਹੈ jalandhar ਦੇ, ਜਿਹਨਾਂ ਤੋਂ ਮੈਂ ਇਲਾਜ ਕਰਾਇਆ।
ਨਹੀਂ, ਇਸ ਤੋਂ ਇਲਾਵਾ ਉਹ ਕਹਿੰਦੇ ਨੇ ਵੀ ਜੀ ਜਿਹਨਾਂ ਨੂੰ ਸ਼ੂਗਰ ਹੁੰਦੀ ਹੈ, ਕਈ ਵਾਰ ਬੀਪੀ ਕਰਕੇ ਵੀ ਜਦੋਂ ਅਸੀਂ ਧਿਆਨ ਨਹੀਂ।
ਸ਼ੂਗਰ ਤਾਂ ਜੀ, ਸ਼ੂਗਰ ਦੇਖੋ ਜੀ, ਹੁਣ ਅਸੀਂ ਵਿਹਲੇ ਰਹਿੰਦੇ ਆ, ਬੱਚੇ ਬਾਹਰ ਗਏ ਆ ਅਤੇ ਤਾਂ ਸ਼ੂਗਰ ਦੋ ਸੌ ਦਸ ਵੀਹ ਤੀਹ ਹੋ ਗਈ ਸੀ। ਪਹਿਲਾਂ ਤਾਂ ਸ਼ੂਗਰ ਦਾ ਨਾਮੋ ਨਿਸ਼ਾਨ ਨਹੀਂ, ਵੀਹ ਵੀਹ ਮੱਝਾਂ ਸੀ, ਉਹ ਧਾਰਾਂ ਵੀ ਚੋਣੀਆਂ, ਆਪਦੇ ਹੱਥੀਂ ਪੱਠੇ ਪਾਉਣੇ, ਗੋਹਾ ਵੀ ਸਿੱਟਣਾ, ਮਤਲਬ ਇਹ ਸ਼ੂਗਰ ਤਾਂ ਕਦੇ ਦੇਖੀ ਨਹੀਂ ਬਿਮਾਰੀ। ਤਿੰਨ ਟਾਈਮ ਫੁਲਕਾ ਛਕ ਲਿਆ, ਹੁਣ ਤਾਂ ਦੋ ਰੋਟੀਆਂ ਖਾ ਲਈਏ ਉਹ ਵੀ ਪਚਾਉਣੀਆਂ ਔਖੀਆਂ ਹੋ ਜਾਂਦੀਆਂ ਜੀ।
ਅੱਛਾ, ਤੇ ਫਿਰ ਪਹਿਲੇ ਦਿਨ ਜਦੋਂ ਬਾਪੂ ਜੀ ਤੁਹਾਨੂੰ ਦਿੱਕਤ ਆਈ, ਪਹਿਲੀ ਉਹ ਪਹਿਲੀ ਵਾਰ ਕਿਹੜਾ ਐਕਸਪੀਰੀਅੰਸ ਜਦੋਂ ਤੁਹਾਨੂੰ ਲੱਗਿਆ ਕਿ ਯਾਰ ਆਹ ਮੇਰੇ ਨਾਲ ਕੀ ਹੋਣ ਲੱਗ ਗਿਆ, ਕੀ ਹੋਣ ਲੱਗਿਆ ਸੀ ਸ਼ੁਰੂਆਤ 'ਚ? ਜਿਨ੍ਹਾਂ ਨੂੰ ਸ਼ੁਰੂਆਤ ਦੇ ਵਿੱਚ ਸ਼ੁਰੂਆਤੀ ਲੱਛਣ ਦੱਸਣਗੇ ਤੁਹਾਨੂੰ ਬਾਪੂ ਜੀ, ਜਿਨ੍ਹਾਂ ਨੂੰ ਕਾਲਾ ਮੋਤੀਆ ਦੀ ਦਿੱਕਤ ਆ ਸਕਦੀ, ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਜਿਹੜੀਆਂ ਉਹਦੀਆਂ ਅੱਖਾਂ ਨੇ, ਉਹਨਾਂ ਦਾ ਸਰੀਰ ਹੈ, ਕੀ ਸੰਕੇਤ ਦਿੰਦਾ? ਤੁਹਾਨੂੰ ਕੀ ਹੋਇਆ ਸੀ?
ਮੈਨੂੰ ਇੱਦਾਂ ਜੀ, ਮੈਂ ਉਦੋਂ ਦੁੱਧ ਦਾ ਕੰਮ ਕਰਦਾ ਸੀ ਆਪਦੇ ਪਿੰਡ ਤੋਂ ਮਲਸੀਆਂ, ਸਾਡੇ ਉੱਥੇ ਹਲਵਾਈ ਦੀ ਦੁਕਾਨ, ਉੱਥੇ ਦੁੱਧ ਪਾ ਕੇ ਆਈਦਾ, ਕੁਆਂਟਲ ਇੱਕ ਦੁੱਧ ਦਾ ਹੁੰਦਾ ਸੀ ਮੇਰੇ ਕੋਲ, ਚਾਲੀ ਪੰਜਾਹ ਕਿਲੋ ਸਵੇਰ ਨੂੰ ਪਾਉਣਾ, ਚਾਲੀ ਪੰਜਾਹ ਕਿਲੋ ਤਾਂ ਸ਼ਾਮ ਨੂੰ ਪਾਇਆ ਆਉਣਾ। ਅਤੇ ਜਦੋਂ ਮੈਂ ਤੁਰੇ ਜਾਂਦੇ ਨੂੰ ਸਕੂਟਰ ਚਲਾਈ ਜਾਣਾ ਅਤੇ ਇੱਕਦਮ ਅੱਖਾਂ 'ਚੋਂ ਨਿਗਾਹ ਬੰਦ ਹੋ ਜਾਣੀ, ਅਤੇ ਮੈਂ ਫਿਰ ਉੱਥੇ ਸਕੂਟਰ ਰੋਕ ਲੈਣਾ, ਉਦੋਂ ਬ੍ਰੇਕ ਮਾਰ ਕੇ ਅੱਖਾਂ ਦੋਨਾਂ 'ਤੇ ਹੱਥ ਉੱਥੇ ਫੇਰ ਕੇ ਜੇ ਮਾੜਾ ਮੋਟਾ ਦਿਸਣ ਲੱਗਣਾ ਤਾਂ ਫੇਰ ਜਾਣਾ। ਪਰ ਉਸ ਤੋਂ ਬਾਅਦ ਫਿਰ ਮੈਂ jalandhar ਦਾ ਰੁੱਖ ਕੀਤਾ।
ਨਹੀਂ, ਤੁਸੀਂ ਜਦੋਂ ਪਹਿਲੇ ਦਿਨ ਤੁਹਾਨੂੰ ਪ੍ਰੋਬਲਮ ਆਈ, ਤੁਸੀਂ ਉਸੇ ਦਿਨ ਗਏ ਜਾਂ ਫਿਰ ਟਾਲਦੇ ਰਹੇ?
ਨਹੀਂ ਜੀ, ਉਸ ਤੋਂ ਬਾਅਦ ਡਾਕਟਰ ਸਾਹਿਬ ਵੀ ਸਾਡੇ ਇੰਨੇ ਸਤਿਕਾਰਯੋਗ ਆ jalandhar ਵਾਲੇ, ਉਹ ਮਹੀਨੇ ਮਹੀਨੇ ਦੀ ਅਪਾਇੰਟਮੈਂਟ ਹੀ ਦਿੰਦੇ ਸੀ, ਦਵਾਈ ਦੇ ਦੇਣੀ, ਮਹੀਨੇ ਨੂੰ ਆਇਓ ਅਤੇ ਬਾਅਦ 'ਚ ਆਇਓ।
ਮੈਂ ਸਮਝ ਗਿਆ ਤੁਸੀਂ ਸਤਿਕਾਰਯੋਗ ਕਿਉਂ ਕਿਹਾ।
ਹਾਂਜੀ, ਵੀ ਜੇ ਉਸੇ ਟਾਈਮ ਕੋਈ ਮਾੜਾ ਮੋਟਾ ਹੱਥ ਪੱਲਾ ਪਾ ਲੈਂਦੇ, ਸ਼ਾਇਦ ਸਾਡੀ ਨਿਗਾਹ ਦਸ ਵੀਹ ਪੈਸੇ ਹੋਰ ਬਚ ਜਾਂਦੀ।
ਤੁਹਾਨੂੰ ਲੱਗਦਾ ਕਿ ਜੇਕਰ ਤੁਸੀਂ ਨੈਚੁਰਲ ਵਿਜ਼ਨ ਸੈਂਟਰ ਪਿੰਡ ਬਾਰਨ ਪਟਿਆਲਾ 'ਚ ਪਹਿਲੀ ਵਾਰ ਜਦੋਂ ਤੁਹਾਨੂੰ ਤੁਸੀਂ jalandhar ਵੱਲ ਰੁਖ ਕੀਤਾ ਹੈ, ਤੁਸੀਂ ਪਟਿਆਲੇ ਵੱਲ ਨੂੰ ਰੁਖ ਕਰ ਲੈਂਦੇ ਆਪਣਾ, ਤੇ ਤੁਹਾਡੇ ਆਪਰੇਸ਼ਨ ਬਚ ਜਾਂਦੇ?
ਸਾਨੂੰ ਬਿਲਕੁਲ ਪਤਾ ਨਹੀਂ ਸੀ ਬਾਰਨ ਦਾ, ਸਾਨੂੰ ਤਾਂ ਬਚ ਜਾਣਾ, ਸਭ ਕੁਝ ਬਚ ਜਾਣਾ ਸੀ।
ਨਹੀਂ, ਉਸ ਵੇਲੇ ਬਚ ਜਾਂਦੇ ਆਪਰੇਸ਼ਨ?
ਮੈਂ ਤਾਂ ਹੁਣ ਸਾਰੇ ਲੋਕਾਂ ਨੂੰ ਵੀ ਇਹੋ ਵੀ ਨੂੰ ਰਿਕੁਐਸਟ ਕਰਦਾ ਵੀ ਇੱਥੇ ਆ ਜਾਓ, ਜਿਹਨੇ ਆਪਦੀ ਨਿਗਾਹ ਲੈ ਕੇ ਤੁਰਨਾ ਜਾਂ ਬਚਣਾ ਇੱਥੇ ਆ ਜਾਓ। ਉੱਥੇ ਪੈਸੇ ਨਾ ਪੱਟੋ, ਨਾ ਲੈਂਜਾਂ ਦੀ ਲੋੜ ਆ, ਨਾ ਕਾਹੇ ਦੀ ਲੋੜ ਆ। ਹੁਣ ਉਹੀ ਅੱਖਾਂ ਉਹੀ ਲੈਂਜ ਅਤੇ ਕਿੱਦਾਂ ਬੜਾ ਸੋਹਣਾ ਸਭ ਕੁਝ ਦਿਸਣ ਡਿਆ ਮਾੜਾ ਮੋਟਾ ਜਿੰਨੇ ਜੋਗਾ ਹੈਗਾ। ਮਤਲਬ ਡਾਕਟਰ ਸਾਹਿਬ ਨੇ ਤਸੱਲੀ ਦਿੱਤੀ ਆ ਵੀ ਵੀਹ ਵੀਹ ਪੱਚੀ ਪੱਚੀ ਪੈਸੇ ਲਾਈਟ ਤੇਰੀ ਅੱਖਾਂ ਚੱਲ ਪਊਗੀ। ਸੁੱਕੀਆਂ ਹੋਈਆਂ ਨਾੜਾਂ ਚਲਾਉਣੀਆਂ ਬਹੁਤ ਔਖੀਆਂ, ਪਰ ਮੈਂ ਨਾ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ ਅਤੇ ਪਰਮਾਤਮਾ ਦਾ ਵੀ।
ਕਿਤੇ ਹੋਰ ਵੀ ਦਿਖਾਇਆ ਸੀ ਤੁਸੀਂ jalandhar ਤੋਂ ਇਲਾਵਾ?
ਮੈਂ ਕਿਹਾ ਜੀ, ਮੈਂ amritsar ਛੱਡਿਆ, ਗੰਗਾ ਨਗਰ ਗਿਆ ਹੋਸਪਿਟਲ, ਇੱਕ ਅੱਖਾਂ ਦਾ ਹੋਸਪਿਟਲ, ਮੈਂ ਕੋਈ ਏਰੀਆ ਛੱਡਿਆ ਨਹੀਂ।
ਅੱਛਾ,
ਮੈਂ ਤਾਂ ਇਹ ਕਹਿੰਦਾ ਸੀ ਹੁਣ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਬੱਚੇ ਬਾਹਰ ਆ, ਇੰਜੋਏ ਕਰੀਏ, ਆਪਣਾ ਖਾਣ ਪੀਣ ਦਾ ਟਾਈਮ ਹੈ। ਪਰ ਮੈਨੂੰ ਜਦੋਂ ਨਹੀਂ ਦਿੰਦਾ ਸੀ, ਫਿਰ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਤੂੰ ਮੈਨੂੰ ਚੁੱਕ ਲਾ, ਉਹ ਮੈਨੂੰ ਵਧੀਆ।
ਨਹੀਂ, ਇੰਜੋਏ ਵਾਲੇ ਪਾਸੇ ਤੋਂ ਡਾਕਟਰ ਸਾਹਿਬ ਮਨਾ ਕਰਦੇ ਨੇ ਜਿਹਨਾਂ ਨੂੰ ਪ੍ਰੋਬਲਮ ਹੁੰਦੀ।
ਨਹੀਂ, ਮੈਂ ਉੱਦਾਂ ਦਾ ਇੰਜੋਏ ਦਾਰੂ ਨਹੀਂ ਪੀਂਦਾ ਜੀ, ਉੱਦਾਂ ਆਪਦੀ ਜ਼ਿੰਦਗੀ ਤੇ ਜੀ ਸਕਦੇ ਆਪਾਂ ਵਧੀਆ ਤਰੀਕੇ ਨਾਲ ਤੁਰ ਫਿਰ ਕੇ ਭੈਣਾਂ ਭਰਾਵਾਂ 'ਚ ਬਹਿ।
ਅੱਛਾ, ਨਹੀਂ, ਸਾਡੇ ਲਈ ਤੇ ਇੰਜੋਏ ਦਾ ਮਤਲਬ ਉਹੀ ਹੈ ਬਾਪੂ ਜੀ।
ਨਹੀਂ, ਮੇਰੇ ਲਈ ਇੰਜੋਏ ਲਈ ਮੈਂ ਉਹ ਨਹੀਂ ਕੰਮ ਕਰਦਾ ਜੀ। ਹਾਂ।
ਅੱਛਾ, ਜਦੋਂ ਬੱਚਿਆਂ ਤੁਸੀਂ ਬੱਚੇ ਤੁਹਾਡੇ ਬਾਹਰ ਨੇ, ਜਦੋਂ ਤੁਹਾਨੇ ਬੱਚਿਆਂ ਨੂੰ ਪਹਿਲੀ ਵਾਰ ਦੱਸਿਆ ਵੀ ਯਾਰ ਇਹ ਦਿੱਕਤ ਆਉਣ ਲੱਗ ਗਈ ਮੈਨੂੰ ਮੁੰਡਿਆ ਤੇ ਮੈਂ ਕੀ ਕਰਾਂ, ਉਹਨਾਂ ਨੇ ਕੀ ਕਿਹਾ ਤਾਂ ਉਹਨਾਂ ਨੇ
ਉਹਨਾਂ ਨੇ ਤੇ ਵਿਚਾਰਿਆਂ ਨੇ ਇੰਨੀ ਮਿਹਨਤ ਕੀਤੀ ਵੀ ਪੈਸੇ ਲਾਤੇ, ਮੇਰੇ ਆਪਰੇਸ਼ਨ ਕਰਾਤੇ, ਇਹ ਤੋਂ ਪਰੇ ਹੋਰ ਉਹਨਾਂ ਨੂੰ ਕੋਈ ਰਸਤਾ ਨਹੀਂ ਦਿੰਦਾ ਸੀ। ਪਰ ਜਿਹੜਾ ਬਾਹਰ ਵਾਲਾ ਇਹ ਤਾਂ ਸਾਨੂੰ ਕੁਦਰਤ ਨੇ ਜਿਵੇਂ ਕਰਿਸ਼ਮਾ ਦਿਖਾਉਣਾ ਸੀਗਾ ਤੇ ਸਾਨੂੰ ਇੱਧਰਲਾ YouTube 'ਤੇ ਵੀਡੀਓ ਦੇਖੀਆਂ ਤੇ ਫਿਰ ਬੱਚੀ ਨੂੰ ਬਾਹਰ, ਬੇਟੀ ਬਾਹਰ ਸੀ ਮੇਰੀ, ਉਹਨੂੰ ਕਿਹਾ, ਮੈਂ ਕਿਹਾ ਪੁੱਤਰ ਇਹਦੀ ਅਪਾਇੰਟਮੈਂਟ ਬਣਾਓ। ਛੇ ਤੋਂ ਅੱਠ ਇਹਨਾਂ ਦੀ ਅਪਾਇੰਟਮੈਂਟ ਬਣਦੀ ਡਾਕਟਰ ਸਾਹਿਬ ਦੀ ਇੱਥੋਂ ਦੀ ਸ਼ਾਮ ਨੂੰ।
ਸ਼ਾਮ ਨੂੰ।
ਉਹ ਅਪਾਇੰਟਮੈਂਟ ਬਣਾਈ, ਉਸ ਤੋਂ ਬਾਅਦ ਆਏ। ਅੱਜ ਮੈਨੂੰ ਤਕਰੀਬਨ ਤਕਰੀਬਨ ਪੰਜ ਛੇ ਮਹੀਨੇ ਹੋ ਗਏ ਇੱਥੋਂ ਦਵਾਈ ਲੈ ਕੇ ਜਾਂਦੇ, ਜੋ ਵੀ ਪਾਉਣ ਨੂੰ ਖਾਣ ਨੂੰ ਦਿੰਦੇ ਡਾਕਟਰ ਸਾਹਿਬ। ਸਵੇਰ ਨੂੰ ਜਿੱਦਾਂ ਆਮਲੇ ਦਾ ਰਸ ਹੈ, ਭੱਖੜੇ ਦਾ ਰਸ ਹੈ, ਹੋਰ ਇਹਨਾਂ ਚੀਜ਼ਾਂ ਨਾਲ ਖਾਣ ਪੀਣ ਨੂੰ ਦਿੰਦੇ ਆ। ਮੈਂ ਉਸੇ ਤਰ੍ਹਾਂ ਚੱਲ ਰਿਹਾ ਵਾਂ ਤੇ ਪਰਮਾਤਮਾ ਕਰੇ ਮੈਨੂੰ ਸਾਲ ਖੰਡ ਦੇ ਵਿੱਚ ਵਿੱਚ ਵੀਹ ਵੀਹ ਪੱਚੀ ਪੱਚੀ ਅੱਖਾਂ 'ਚੋਂ ਦਿਸਣ ਲੱਗ ਪਊਗਾ। ਇੰਨਾ ਕੁ ਮੈਨੂੰ ਅੰਦਾਜ਼ਾ ਬਣ ਗਿਆ ਵਾ ਮੇਰੇ ਸਰੀਰ ਦਾ ਇੰਨਾ।
ਤੁਸੀਂ ਦੇਖੋ ਬਾਪੂ ਜੀ ਉਹ ਸ਼ਖਸ ਹੈਗੇ ਨੇ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿਤਾ ਸੀ ਕਿ ਬਈ ਤੁਹਾਡਾ ਰੱਬ ਰਾਖਾ ਹੈ, ਹੁਣ ਤੁਹਾਡੀਆਂ ਅੱਖਾਂ ਜਿੰਨੀ ਦੇਰ ਕੰਮ ਕਰਦੀਆਂ ਨੇ ਤਾਂ ਰੱਬ ਦਾ ਸ਼ੁਕਰ ਅਦਾ ਕਰਕੇ ਇਹਨਾਂ ਤੋਂ ਕੰਮ ਲੈਂਦੇ ਰਹੋ, ਜਿੱਦਣ ਤੁਹਾਡੀਆਂ ਅੱਖਾਂ ਕੱਢ ਗਈਆਂ ਉਦਣ ਤੁਸੀਂ ਆਰਾਮ ਨਾਲ ਆਪਣਾ ਕਮਰੇ ਦੇ ਵਿੱਚ ਬੈਠੇ ਹੋ, ਨਹੀਂ ਕੋਈ ਵੀ ਹਾਦਸਾ ਜਿਹੜਾ ਤੁਹਾਡੇ ਨਾਲ ਵਾਪਰ ਸਕਦਾ। ਐਂ ਕਿਹਾ ਸੀ ਡਾਕਟਰ ਨੇ ਬਾਪੂ ਜੀ?
ਇਹੀ ਕਿਹਾ ਸੀ, ਇਹੀ ਕਿਹਾ ਜੀ ਡਾਕਟਰ।
ਜਦੋਂ ਇਹ ਗੱਲ ਡਾਕਟਰ ਨੇ ਕਹੀ ਤੁਹਾਨੂੰ ਤੇ ਮਨ ਤੇ ਕੀ ਕਿੰਨਾ ਕੁ ਬੋਝ ਪਿਆ?
ਮਨ ਤੇ ਇਹ ਬੋਝ ਪਿਆ ਸੀ ਵੀ ਸਾਡੇ ਕਣਕ ਵਾਲੇ ਡਰਾਮੇ ਘਰਾਂ ਦੇ ਜ਼ਿਮੀਂਦਾਰਾਂ ਦੇ।
ਸੋ ਤੁਸੀਂ ਦੇਖੋ ਕਿਸ ਤਰੀਕੇ ਨਾਲ ਜਿਹੜੀਆਂ ਜਦੋਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ। ਬਾਪੂ ਜੀ ਹੁਣ ਤੇ ਠੀਕ ਹੈ, ਚਲੋ ਮੈਨੂੰ ਲੱਗਦਾ ਹੁਣ ਤੇ ਮਨ ਹੌਲਾ ਕਰਨ ਦੀ ਲੋੜ ਨਹੀਂ, ਹੁਣ ਤੇ ਸਾਰੀ ਜ਼ਿੰਦਗੀ ਠੀਕ ਹੈ।
ਨਹੀਂ ਨਹੀਂ, ਮੈਂ ਤਾਂ ਬਹੁਤ ਵਧੀਆ ਜ਼ਿੰਦਗੀ ਹੁਣ ਜਿੱਦਣ ਦੇ ਡਾਕਟਰ ਸਾਹਿਬ ਕੋਲ ਨਾ ਬਹੁਤ ਵਧੀਆ ਜ਼ਿੰਦਗੀ ਜੀਣਾ, ਜਿੱਥੇ ਜਾਣਾ ਆਉਣਾ ਜਾਣਾ ਵੀ ਆ, ਫੰਕਸ਼ਨ ਵੀ ਅਟੈਂਡ ਕਰਦਾ, ਸਭ ਕੁਝ ਕਰਦਾ, ਆਪਦਾ ਵਧੀਆ ਖਾ ਪੀ ਸਕਦਾ, ਭੈਣਾਂ ਭਰਾਵਾਂ ਨੂੰ ਬੁਲਾ ਸਕਦਾ, ਮਿਲ ਸਕਦਾ ਸਾਰਿਆਂ ਨੂੰ।
ਮਤਲਬ ਜਿਹੜੀ ਤੁਸੀਂ ਇੰਜੋਏ ਵਾਲਾ ਸ਼ਬਦ ਇਸਤੇਮਾਲ ਕੀਤਾ ਸੀ, ਹੁਣ ਤੁਸੀਂ ਲਾਈਫ ਨੂੰ ਇੰਜੋਏ ਕਰਨਾ ਸ਼ੁਰੂ ਕਰਤਾ।
ਇੰਜੋਏ ਮੈਂ ਕਿਹਾ ਜੀ ਬਿਲਕੁਲ ਬਿਲਕੁਲ, ਹਰ ਇੱਕ ਭੈਣ ਨਾਲ ਭੈਣ ਭਰਾ ਨਾਲ ਹੱਸ ਖੇਡ ਲਈਦਾ, ਬਹਿ ਜੀਦਾ, ਗੱਲਾਂ ਬਾਤਾਂ ਕਰੀਦਾ, ਸਾਵਾਂ ਦਾ ਅਗਲਾ ਕਹਿੰਦਾ ਇੱਥੇ ਬੈਠਾ ਬੈਠਾ ਰਹਿਣ ਦੋ, ਕੋਈ ਗੱਲ ਨਹੀਂ, ਕੀ ਕਰਨਾ ਇਹਨਾਂ ਆਣ ਕੇ ਬਾਹਰ ਨਾ ਮੈਂ ਹੀ ਜਾ ਸਕਦਾ ਸੀ ਅਗਲੇ ਦੇ ਕੋਲ ਕਹਿ ਦੇ।
ਤੇ ਜਿਹੜੇ ਫਿਰ ਆਪਰੇਸ਼ਨ ਇਸ ਵੇਲੇ ਸੋਚ ਰਹੇ ਨੇ ਕਰਵਾਉਣ ਦੇ, ਤੁਹਾਡੇ ਤੁਹਾਡੀ ਉਮਰ ਦੇ ਨੇ, ਤੁਹਾਡੇ ਸੰਗੀ ਸਾਥੀ ਨੇ, ਤੁਹਾਡੇ ਜਿਹੜੇ ਸਾਲ 'ਚ ਤੁਹਾਡਾ ਜਨਮ ਹੋਇਆ ਉਹਨਾਂ ਸਾਲਾਂ 'ਚ ਉਹਨਾਂ ਜਨਮ ਹੋਇਆ, ਸੇਮ ਪ੍ਰੋਬਲਮ ਹੈ, ਉਹਨਾਂ ਨੂੰ ਕੀ ਕਹੋਗੇ ਫਿਰ ਤੁਸੀਂ?
ਮੈਂ ਤਾਂ ਜੀ ਸਿਕਸਟੀ ਪਲੱਸ ਆ, ਮੈਂ ਉਹਨਾਂ ਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਤੇ ਵੀ ਆਪਣੀ ਜੇ ਤਾਂ ਤੁਸੀਂ ਗਾਂਹ ਮੋਹਰ ਆਉਣ ਵਾਲੀ ਜ਼ਿੰਦਗੀ ਵਧੀਆ ਜੀਣੀ ਆ ਤੇ ਇੱਥੇ ਬਾਹਰ ਨਾ ਆ ਜਾਓ। ਕਿਸੇ ਡਾਕਟਰਾਂ ਕੋਲ ਪੈਸੇ ਪੱਟਣ ਦੀ ਲੋੜ ਨਹੀਂ, ਕਿਤੇ ਧੱਕੇ ਖਾਣ ਦੀ ਲੋੜ ਨਹੀਂ ਗੀ। ਇਹ ਅੰਨ੍ਹਿਆਂ ਦਾ ਹਸਪਤਾਲ ਆ, ਪਰਮਾਤਮਾ ਕਰੇ ਡਾਕਟਰ ਸਾਹਿਬ ਨੂੰ ਇੱਦਾਂ ਹੀ ਲੰਮੀ ਉਮਰ ਬਖਸ਼ਣ ਤੇ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਡੇ ਵਰਗੇ ਅੰਨ੍ਹੇ ਰਾਜੀ ਹੋ ਕੇ ਇੱਥੇ ਖੁਸ਼ੀ ਖੁਸ਼ੀ ਜਾਣ।
ਜੀ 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 ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਕੀ ਹਾਲਾਤ ਸੀ ਜ਼ਿੰਦਗੀ ਦੇ, ਕੀ ਹਾਲਾਤ ਇਹਨਾਂ ਦੇ ਬਣੇ ਹੋਏ ਨੇ। ਬਾਪੂ ਜੀ ਨੇ ਜਿਹੜੇ ਅੱਖਾਂ ਦੇ ਵਿੱਚ ਉਹ ਹੰਝੂ ਹੈਗੇ ਨੇ ਨਾ ਬਾਪੂ ਜੀ ਦੇ, ਉਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਕਹਾਣੀ ਹੈਗੀ ਹੈ ਦੁੱਖ ਦੀ, ਦਰਦ ਦੀ, ਜਿਹੜੀ ਉਹ ਬਿਆਨ ਕਰ ਰਹੀ ਹੈ। ਬਾਪੂ ਜੀ ਦਾ ਕਹਿਣਾ ਕਿ ਜੇਕਰ ਉਹ ਇਸ ਥਾਂ ਦੇ ਉੱਤੇ ਪਹਿਲਾਂ ਆ ਜਾਂਦੇ ਤਾਂ ਉਹਨਾਂ ਦਾ ਬਚਾਅ ਜਿਹੜਾ ਹੋ ਸਕਦਾ ਸੀ। ਸਾਡੇ ਨਾਲ ਡਾਕਟਰ ਸਾਹਿਬ ਨੇ, ਡਾਕਟਰ ਵਿਰਕ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਇੰਨੇ ਬਾਪੂ ਇੰਨੇ ਬਹੁਤ ਜ਼ਿਆਦਾ ਜਿਹੜੇ ਬਾਪੂ ਮਜਬੂਰ ਸੀ, ਦਿੱਕਤ ਸੀ, ਪਰੇਸ਼ਾਨੀ ਸੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਬਾਪੂ ਜੀ ਨਾਲ ਐਡੀ, ਬਾਪੂ ਜੀ ਬੜੇ ਔਖੇ ਸੀ, ਕੀ ਪ੍ਰੋਬਲਮ ਲੈ ਕੇ ਆਏ ਸੀ, ਕਿੰਨੀ ਕੁ ਜਿਹੜੀ ਇਹਨਾਂ ਦਾ ਵਿਜ਼ਨ ਸੀ ਜਦੋਂ ਤੁਹਾਡੇ ਕੋਲ ਇੱਥੇ ਆਏ ਨੇ?
ਇਹਨਾਂ ਦੇ ਗਲੂਕੋਮਾ ਦੀ ਪ੍ਰੋਬਲਮ ਹੈ ਜੀ, ਕਾਲਾ ਮੋਤੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਅੱਛਾ ਜੀ।
ਇਹਨਾਂ ਦੀਆਂ ਦੋਨੋਂ ਨਾੜਾਂ ਸੁੱਕ ਚੁੱਕੀਆਂ ਸੀ ਤੇ ਜਦੋਂ ਲੈ ਕੇ ਆਏ ਤੇ ਉਹ ਪੌੜੀਆਂ ਵੀ ਵਿਚਾਰੇ ਅੜ ਕੇ ਡਿੱਗੇ ਉੱਥੇ, ਬਹੁਤ ਮੁਸ਼ਕਲ ਨਾਲ ਨਾਲ ਵਾਲੇ ਲੈ ਕੇ ਆਏ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਚੈੱਕ ਕੀਤਾ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਟਰਾਈ ਕਰ ਸਕਦੇ ਹਾਂ ਵੀ ਕੰਮ ਤਾਂ ਤੁਹਾਡਾ ਜੋ ਹੋਣਾ ਸੀ, ਜੋ ਇਲਾਜ ਹੋਣਾ ਸੀ ਉਹ ਵੀ ਹੋ ਚੁੱਕਾ, ਤੇ ਅੱਗੇ ਹੋਰ ਕੁਝ ਹੋ ਨਹੀਂ ਸਕਦਾ, ਆਪਾਂ ਟਰਾਈ ਕਰ ਸਕਦੇ ਹਾਂ।
ਹੂੰ
ਕਹਿੰਦੇ ਜੀ ਮੈਂ ਟਰਾਈ ਕਰਨ ਕੀ, ਮੈਂ ਤਾਂ ਇਲਾਜ ਕਰਾਉਣਾ ਆ। ਫਿਰ ਸ਼ੁਰੂ ਕੀਤਾ, ਅੱਜ ਹੋਰ ਕੱਲ੍ਹ ਹੋਰ, ਹੁਣ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਆਪਣਾ ਜੀਵਨ ਗੁਜ਼ਾਰ ਰਹੇ।
ਅੱਛਾ, ਕਾਲੇ ਮੋਤੀ ਵਾਲੇ ਜਿਹਨਾਂ ਨੂੰ ਕਿਸੇ ਨੂੰ ਕਾਲਾ ਮੋਤੀਆ ਹੋਵੇ ਨਾ ਡਾਕਟਰ ਸਾਹਿਬ, ਤੁਹਾਡੇ ਕੋਲ ਕੀ ਕੋਈ ਫਾਰਮੂਲਾ ਨੁਸਖਾ ਹੈਗਾ ਵੀ ਕਾਲਾ ਮੋਤੀਆ ਉਤਰੇ ਨਾ? ਬਹੁਤ ਲੋਕਾਂ ਨੂੰ ਪ੍ਰੋਬਲਮ ਹੈ ਜੀ ਕਾਲੇ ਪੀਲੀਏ ਕਾਲੇ ਮੋਤੀਏ ਦੀ।
ਨਹੀਂ, ਇਹ ਨਹੀਂ ਵੀ ਕਾਲਾ ਮੋਤੀ ਉਤਰੇ ਨਾ, ਇਦਾਂ ਦਾ ਕੁਛ ਨਹੀਂ ਜੀ। ਉਹ ਜਿਵੇਂ ਹੁਣ ਮੰਨ ਲਓ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਕਈ ਟੈਬਲੇਟ ਨਹੀਂ ਖਾਂਦੇ, ਮੈਡੀਸਨ ਸਮੇਂ ਸਿਰ ਨਹੀਂ ਲੈਂਦੇ। ਜੇ ਲੈਂਦੇ ਆ ਤਾਂ ਕਦੀ ਸਵੇਰੇ ਲੈ ਲਈ, ਕਦੀ ਸ਼ਾਮ ਲੈ ਲਈ, ਕਦੀ ਕੋਈ ਗੱਲ ਨਹੀਂ, ਵਿਆਹ ਆ ਗਿਆ, ਸ਼ਾਦੀ ਆ ਗਿਆ, ਸ਼ੂਗਰ ਵੱਧ ਗਈ, ਬੀਪੀ ਵਧਿਆ। ਹਮੇਸ਼ਾ ਬੀਪੀ ਵਧਿਆ ਰਹੇਗਾ ਤੇ ਉਸ ਬੰਦੇ ਦਾ ਕਾਲਾ ਮੋਤੀਆ ਤਾਂ ਛੱਡੋ ਜੀ, ਉਸ ਦੀ ਨਿਗਾਹ ਹੀ ਠੀਕ ਨਹੀਂ ਰਹੇਗੀ। ਜਿੰਨਾ ਆਪਣਾ ਬੀਪੀ ਵਧੇਗਾ, ਜਿੰਨੀ ਸ਼ੂਗਰ ਵਧੇਗੀ, ਅਗਰ ਕਿਸੇ ਨੂੰ ਬੀ ਇਕੱਲੇ ਬੀਪੀ ਦੇ ਨਾਲ ਹੀ ਕਾਲਾ ਮੋਤੀਆ ਆ ਸਕਦਾ ਹੈ, ਨੀਂਦ ਨਾ ਜ਼ਿਆਦਾ ਲੈਣ ਦੇ ਨਾਲ ਵੀ ਆ ਸਕਦਾ ਹੈ, ਹੋਰ ਵੀ ਕਈ ਰੀਜ਼ਨ ਨੇ, ਬਟ ਸ਼ੂਗਰ ਤੇ ਬੀਪੀ ਇਹਨਾਂ ਦੇ ਮੇਨ ਕਾਰਨ ਇਹਦੇ। ਅਗਰ ਇਹ ਹਾਰਟ ਦੀ ਪ੍ਰੋਬਲਮ ਹੋਵੇ ਤਾਂ ਵੀ ਕਾਲਾ ਮੋਤੀਆ ਆ ਜਾਂਦਾ।
ਅੱਛਾ ਡਾਕਟਰ ਸਾਹਿਬ, ਜਿਹੜੇ ਕਾਲੇ ਮੋਤੀ ਦੇ ਪੇਸ਼ੈਂਟ ਹੈਗੇ, ਮਰੀਜ਼ ਹੈਗੇ ਨੇ, ਕਿੰਨੇ ਕੁ ਟਾਈਮ 'ਚ ਇੱਥੇ ਰਿਕਵਰੀ ਜਿਹੜੀ ਰਿਕਵਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿੰਨੇ ਕੁ ਟਾਈਮ 'ਚ ਫੁੱਲੀ ਰਿਕਵਰਡ ਹੋ ਜਾਂਦੇ ਨੇ?
ਆਪਾਂ ਨੂੰ ਵੈਰੀ ਫਸਟ ਡੇ ਪਤਾ ਲੱਗ ਜਾਂਦਾ ਜੀ ਇਹ ਬੰਦਾ ਠੀਕ ਹੋਵੇਗਾ।
ਵੈਰੀ ਫਸਟ ਡੇ?
ਬਿਲਕੁਲ।
ਉਹ ਕਿਵੇਂ ਜੀ?
ਜਦੋਂ ਆਪਾਂ ਮੈਡੀਸਨ ਅਪਲਾਈ ਕਰਦੇ ਹਾਂ, ਪਹਿਲਾਂ ਸਾਰਾ ਚੈੱਕਅਪ ਹੁੰਦਾ ਜੀ।
ਅੱਛਾ ਜੀ।
ਜਿਵੇਂ ਪਹਿਲਾਂ ਆਣ ਕੇ ਪਰਚੀ ਕਟਾਈ, ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਚੈੱਕ ਕੀਤਾ ਬੀਪੀ ਵਗੈਰਾ, ਸ਼ੂਗਰ ਵਗੈਰਾ, ਸਾਰੀ ਚੀਫ ਚੀਫ ਕੰਪਲੇਂਟ ਜੋ ਵੀ ਹੋਈ ਲੈ ਗਏ। ਉਸ ਤੋਂ ਬਾਅਦ ਉਹਨਾਂ ਦਾ ਐਨ ਸੀ ਟੀ ਕੀਤਾ ਜਾਂਦਾ, ਜਿਹਨੂੰ ਨਾਨ ਕੰਟੈਕਟ ਟੋਨੋਮੀਟਰੀ, ਯਾਨੀ ਕਿ ਅੱਖ ਦਾ ਪ੍ਰੈਸ਼ਰ ਚੈੱਕ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਅੱਖਾਂ ਦਾ ਨੰਬਰ ਚੈੱਕ ਕੀਤਾ ਜਾਂਦਾ। ਫਿਰ ਜੋ ਉਹਨਾਂ ਦੀ ਅੱਖ 'ਤੇ ਲੈਂਜ ਲੱਗਿਆ ਹੁੰਦਾ, ਐਨਕ ਲੱਗੀ, ਉਹਦਾ ਨੰਬਰ ਚੈੱਕ ਕੀਤਾ ਜਾਂਦਾ। ਉਸ ਤੋਂ ਬਾਅਦ ਆਪਾਂ ਉਹਨੂੰ ਸਾਰਾ ਚੈੱਕਅਪ ਕਰਕੇ ਅੱਖਾਂ ਦੀ ਨਿਗਾਹ ਕਿੰਨੀ ਆ, ਵੀ ਐਨਕ 'ਚੋਂ ਜੇ ਐਨਕ ਲੱਗੀ ਤੇ ਐਨਕ 'ਚੋਂ ਕੀ ਦਿਸਦਾ, ਉਹ ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਆਪਾਂ ਮੈਡੀਸਨ ਅਪਲਾਈ ਕਰਦੇ ਹਾਂ ਤੇ ਵਾਹਿਗੁਰੂ ਦੀ ਰਹਿਮਤ ਸਦਕਾ ਵੀਹ ਪੱਚੀ ਮਿੰਟ ਬਾਅਦ ਉਸ ਦਾ ਰਿਜ਼ਲਟ ਆ ਜਾਂਦਾ।
ਵੀਹ ਪੱਚੀ ਮਿੰਟਾਂ ਬਾਅਦ?
ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਤੁਹਾਡੇ ਨਾਲ ਰਾਬਤਾ ਕਿਵੇਂ ਕਰਨ, ਕਿਵੇਂ ਤੁਹਾਨੂੰ ਮਿਲ ਕਿਵੇਂ ਸਕਦੇ ਨੇ?
ਮਿਲ ਤਾਂ ਜੋ ਕੰਟੈਕਟ ਨੰਬਰ ਦੋ ਦਿੱਤੇ ਹੋਏ, ਉਹਨਾਂ ਤੋਂ ਇਹ ਕੰਟੈਕਟ ਕਰਕੇ ਮਿਲ ਸਕਦੇ ਜੀ। ਤੇ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਵੀ ਸਮੇਂ ਸਿਰ ਟਾਈਮ ਲਏ ਤੋਂ ਬਗੈਰ ਨਾ ਆਉਣ, ਤੇ ਜਿਨ੍ਹਾਂ ਦੇ ਸਫੇਦ ਮੋਤੀ ਆ ਉਹ ਵੀ ਨਾ ਆਵੇ, ਕਿਉਂ ਸਫੇਦ ਮੋਤੀਏ ਦਾ ਜਾਣੀ ਕੈਟਰੈਕਟ ਦਾ ਤਾਂ ਅਖੀਰ ਨੂੰ ਆਪਰੇਟ ਹੀ ਹੋਣਾ, ਤੇ ਜੋ ਗਲੂਕੋਮਾ ਹੈ ਉਹ ਜੇ ਸਮੇਂ ਸਿਰ ਆ ਜਾਣ ਤੇ ਮੈਂ ਉਮੀਦ ਕਰਦਾ ਵਾਹਿਗੁਰੂ ਦੀ ਰਹਿਮਤ ਸਦਕਾ ਆਪਣੇ ਕੋਲ ਵੀਹ ਵੀਹ ਸਾਲਾਂ ਤੋਂ ਪੇਸ਼ੈਂਟ ਆ ਜਿਹੜੇ ਬਿਲਕੁਲ ਪੀਜੀਆਈ ਤੱਕ ਮੁੜੇ ਹੋਏ ਸਹੀ ਸਲਾਮਤ ਆਪਣੇ ਜੀਵਨ ਜੀ ਰਹੇ।
ਹੂੰ ਜੀ। ਅੱਛਾ ਡਾਕਟਰ ਸਾਹਿਬ, ਹੁੰਦਾ ਕਿ ਇਸ ਵੇਲੇ ਲੇਸਿਕ ਕਰਾ ਲੈਂਦੇ ਨੇ ਬੱਚੇ ਨੇ ਜਿਹੜੇ ਜਵਾਨ ਮੁੰਡੇ ਹੈਗੇ ਨੇ, ਲੇਸਿਕ ਕਰਾਉਣ ਤੋਂ ਬਾਅਦ ਉਹਨਾਂ ਦੀ ਨਿਗਾਹ ਸੈੱਟ ਹੋਣ ਦੀ ਥਾਂ ਤੇ ਬਹੁਤ ਵਾਰ ਹੁੰਦਾ ਹੈ ਕਿ ਉਹ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਹੈ, ਉਹਨਾਂ ਦਾ ਹੱਲ ਤੁਹਾਡੇ ਕੋਲ ਹੋ ਜਾਂਦਾ ਹੈ?
ਬਹੁਤ ਪੇਸ਼ੈਂਟ ਹੈ ਜੀ ਆਪਣੇ ਕੋਲ ਲੇਸਿਕ ਲੇਜ਼ਰ ਤੋਂ ਬਾਅਦ ਜਿਨ੍ਹਾਂ ਦੀ ਨਿਗਾਹ ਠੀਕ ਹੋਈ ਆ, ਪਰ ਇਹ ਕਹਿ ਸਕਦੇ ਆਪਾਂ ਹੋ ਸਕਦਾ ਸੌ ਪਰਸੈਂਟ ਨਿਗਾਹ ਕਈ ਵਾਰੀ ਨਹੀਂ ਹੋ ਸਕਦੀ, ਪਰ ਜੋ ਵੀ ਲੈ ਕੇ ਆਊਗਾ ਉਸ ਤੋਂ ਵਧੀਆ ਹੋ ਸਕਦੀ, ਇਸ ਦੀ ਉਮੀਦ ਰੱਖਦੇ ਹਾਂ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਡਾਕਟਰ ਸਾਹਿਬ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹੇ ਪੇਸ਼ੈਂਟ ਹੈਗੇ ਨੇ, ਕਿਹੋ ਜਿਹੇ ਬੀਪੀ ਸ਼ੂਗਰ ਜਿਹੜਾ ਹੈ ਉਹ ਲੈ ਕੇ ਇੱਥੇ ਆਉਂਦੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਇੱਥੇ ਕਿੱਦਾਂ ਦੇ ਮਰੀਜ਼ ਆਉਂਦੇ ਨੇ ਤੁਹਾਡੇ ਕੋਲ?
ਸਾਡੇ ਕੋਲ ਅੱਖਾਂ ਦੀ ਤਕਲੀਫ ਨੂੰ ਲੈ ਕੇ ਬਹੁਤ ਸਾਰੇ ਮਰੀਜ਼ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ ਨੇ ਅਤੇ ਉਹਨਾਂ ਦੀ ਅਸੀਂ ਜਦੋਂ ਹਿਸਟਰੀ ਲੈਂਦੇ ਹਾਂ ਤਾਂ ਬਹੁਤ ਸਾਰੇ ਮਰੀਜ਼ਾਂ ਨੂੰ ਸ਼ੂਗਰ ਦੀ ਸ਼ਿਕਾਇਤ ਹੁੰਦੀ ਹੈ ਔਰ ਬਹੁਤ ਸਾਰੇ ਮਰੀਜ਼ਾਂ ਨੂੰ blood pressure, high blood pressure ਦੀ ਸ਼ਿਕਾਇਤ ਹੁੰਦੀ ਹੈ। ਤਾਂ ਉਹਦੀ ਹਿਸਟਰੀ ਲੈ ਕੇ ਅਸੀਂ ਦੇਖਦੇ ਹਾਂ ਉਸਨੇ ਕੋਈ ਪੁਰਾਣਾ ਆਪਰੇਸ਼ਨ ਕਰਾਇਆ ਕਿ ਨਹੀਂ ਕਰਾਇਆ, ਸ਼ੂਗਰ ਕਿੰਨੇ ਸਾਲਾਂ ਤੋਂ ਹੈਗੀ, ਬਲੱਡ ਪ੍ਰੈਸ਼ਰ ਕਿੰਨੇ ਸਾਲਾਂ ਤੋਂ ਹੈਗਾ, ਕਿੰਨੀ ਦਵਾਈ ਲੈ ਰਿਹਾ ਹੈਗਾ ਅਤੇ ਉਸ ਬਿਮਾਰੀ ਦਾ ਉਸ ਦੀ ਅੱਖਾਂ ਦੇ ਉੱਪਰ ਕਿੰਨੇ ਸਾਲਾਂ ਤੋਂ ਪ੍ਰਭਾਵ ਪੈ ਚੁੱਕਿਆ ਜਿਹੜਾ ਹੈ ਅਤੇ ਹੁਣ ਕੀ ਪੈ ਰਿਹਾ ਹੈਗਾ ਅਤੇ ਉਹ ਅੱਜ ਕੱਲ੍ਹ ਕਿਹੜੀ ਦਵਾਈ ਖਾ ਰਿਹਾ ਅਤੇ ਪਿੱਛੇ ਅੱਖਾਂ ਦਾ ਪ੍ਰੈਸ਼ਰ ਚੈੱਕ ਕੀਤਾ ਜਾਂਦਾ, ਜੇ ਕਿਸੇ ਨੂੰ ਬਲੱਡ ਪ੍ਰੈਸ਼ਰ ਹੋਵੇ ਉਹਦਾ ਧਿਆਨ ਨਾਲ ਅੱਖਾਂ ਦਾ ਪ੍ਰੈਸ਼ਰ ਚੈੱਕ ਕੀਤਾ ਜਾਂਦਾ, ਸ਼ੂਗਰ ਦਾ ਲੈਵਲ ਦੇਖਿਆ ਜਾਂਦਾ ਕਿੰਨੇ ਸਾਲਾਂ ਦਾ ਸ਼ੂਗਰ ਹੈ ਅਤੇ ਉਹਦੀਆਂ ਸ਼ੂਗਰ ਕਰਕੇ ਉਹਦੀ ਅੱਖਾਂ ਦੀ ਜਿਹੜੀ ਹੈ ਨਿਗਾਹ ਉਹ ਕਿਸ ਹੱਦ ਤੱਕ ਜਾ ਚੁੱਕੀ ਹੈ। ਇਹ ਸਾਰਾ ਕੁਝ ਮੱਦੇਨਜ਼ਰ ਦੇਖਦੇ ਹੋਏ ਅਸੀਂ ਚੈੱਕ ਕਰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਜ਼ਿਆਦਾਤਰ ਮਰੀਜ਼
ਕਿੰਨੇ ਕੁ ਟਾਈਮ 'ਚ ਫਰਕ ਪੈ ਜਾਂਦਾ ਜੀ?
ਤਕਰੀਬਨ ਤਕਰੀਬਨ ਸਾਡੇ ਕੋਲ ਜੇ ਫਰਕ ਪੈਣਾ ਹੋਵੇ ਕਿਸੇ ਨੂੰ ਤਾਂ ਉਹ ਨਾਲ ਦੀ ਨਾਲ ਵੀਹ ਮਿੰਟਾਂ ਦੇ ਜਿਹੜਾ ਇਲਾਜ ਹੈਗਾ, ਦਵਾਈ ਪਾਉਣ ਵਾਲਾ, ਆਈ ਡਰੋਪਸ ਪਾਉਣ ਵਾਲਾ। ਉਸ ਤੋਂ ਬਾਅਦ ਜਿਹੜਾ ਹੈਗਾ ਜੇ ਪੈਣਾ ਹੋਇਆ ਥੋੜ੍ਹਾ ਥੋੜ੍ਹਾ ਪੈਣਾ ਸ਼ੁਰੂ ਉਸੇ ਦਿਨ ਤੋਂ, ਪਹਿਲੇ ਦਿਨ ਤੋਂ ਹੋ ਜਾਂਦਾ। ਹਾਂ, ਪਹਿਲੇ ਦਿਨ ਤੋਂ ਹੀ ਹੋ ਜਾਂਦਾ।
ਜੀ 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 ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਲੋਕ ਨੇ ਆਪੋ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਲੈ ਕੇ ਆ ਰਹੇ ਨੇ ਔਰ ਤੁਹਾਨੂੰ ਦਿਖਾਇਆ ਕਿ ਅਸੀਂ ਤੁਹਾਨੂੰ ਕਿਹਾ ਸੀ ਨਾ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਕਿਹਾ ਸੀ ਕਿ ਜਿਹੜੇ ਲੋਕ ਆਪਰੇਸ਼ਨ ਕਰਵਾਉਣ ਦਾ, ਕਾਲੇ ਮੋਤੀਏ ਦਾ ਪਲਾਨ ਬਣਾ ਚੁੱਕੇ ਨੇ ਆਪਣਾ, ਆਪਣੇ ਕਿਸੇ ਵੱਡੇ ਬਜ਼ੁਰਗਾਂ ਦਾ, ਆਪਣੇ ਕਿਸੇ ਫਰੈਂਡ ਸਰਕਲ ਦੇ ਵਿੱਚੋਂ, ਤਾਂ ਤੁਸੀਂ ਇੱਕ ਵਾਰ ਜਿਹੜਾ ਨੈਚੁਰਲ ਵਿਜ਼ਨ ਸੈਂਟਰ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ ਔਰ ਇੱਥੇ ਆ ਕੇ ਤੁਸੀਂ ਡਾਕਟਰ ਵਿਰਕ ਹੋਰਾਂ ਨਾਲ ਜਿਹੜਾ ਰਾਬਤਾ ਹੈਗਾ ਉਹ ਜ਼ਰੂਰ ਕਰੋ ਤਾਂ ਕਿ ਜਿਹੜਾ ਆਪਰੇਸ਼ਨ, ਕਿਉਂਕਿ ਅਸੀਂ ਤੁਹਾਨੂੰ ਆਪਰੇਸ਼ਨ ਵਾਲਿਆਂ ਦਾ ਵੀ ਹਾਲ ਦਿਖਾਇਆ ਹੈ ਕਿ ਆਪਰੇਸ਼ਨ ਜਿਹੜਾ ਕਰਾਉਣ ਤੋਂ ਬਾਅਦ ਵੀ ਜਿਹੜੇ ਬਾਪੂ ਜੀ ਸਨ ਸ਼ਾਹਕੋਟ ਵਾਲੇ, ਉਹ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ ਤੇ ਲਾਸਟ ਦੇ ਵਿੱਚ ਡਾਕਟਰਾਂ ਨੇ ਆ ਕੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਹਾਡੀਆਂ ਅੱਖਾਂ ਨੇ ਜਿਹੜੀਆਂ ਉਹ ਰੱਬ ਸਹਾਰੇ ਨੇ, ਇਹਨਾਂ ਦਾ ਕੁਝ ਨਹੀਂ ਹੋ ਸਕਦਾ। ਪਰ ਉਹ ਇੱਥੇ ਆਏ, ਸਾਰੀ ਗੱਲਬਾਤ ਸਾਰੀ ਕਹਾਣੀ ਤੁਸੀਂ ਸੁਣੀ ਹੈ ਤੇ ਮੈਂ ਉਮੀਦ ਕਰਦਾ ਕਿ ਜੇਕਰ ਇਸ ਵੀਡੀਓ ਦੇ ਜ਼ਰੀਏ ਅਸੀਂ ਕਿਸੇ ਇੱਕ ਬਜ਼ੁਰਗ ਦੀਆਂ, ਕਿਸੇ ਇੱਕ ਅਸੀਂ ਕਹਿ ਲਈਏ ਕਿ ਵਿਅਕਤੀ ਦੀਆਂ, ਕਿਸੇ ਮਾਂ ਦੀਆਂ, ਭੈਣ ਦੀਆਂ ਅੱਖਾਂ ਬਚਾ ਲਈਏ ਤਾਂ ਇਸ ਤੋਂ ਵੱਡੀ ਗੱਲ ਸਾਡੇ ਵਾਸਤੇ ਕੋਈ ਹੋ ਨਹੀਂ ਸਕਦੀ। kasiffaruqi, Haqeeqat TV Punjabi, ਪਿੰਡ ਬਾਰਨ, ਪਟਿਆਲਾ।